ਬਾਰਡਰ ਦੀ ਅੱਜ ਦਿਨ ਭਰ ਦੀ ਸਥਿਤੀ ਤਣਾਅਪੂਰਨ ਰਹੀ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਜੋ ਬਠਿੰਡੇ ਦਾ ਵਸਨੀਕ ਸੀ ਅਤੇ ਨਾਲ ਹੀ ਬਹੁਤ ਸਾਰੇ ਨੌਜਵਾਨ ਹਜੇ ਗੁੰਮਸ਼ੁਦਾ ਅ, ਦੱਸੇ ਜਾ ਰਹੇ ਨੇ, ਜਿਸ ਦੇ ਵਿੱਚ ਕਿ ਇੱਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੈ ਜਿਹੜਾ ਕਿ ਪ- ਪਟਿਆਲਾ 'ਚ ਰੈਫਰੈਂਸ ਕੀਤਾ ਹੋਇਆ, ਤੇ ਨਾਲ ਬਹੁਤ ਸਾਰੇ ਲੋਕ ਅ, ਜ਼- ਅ, ਗੰਭੀਰ ਰੂਪ 'ਚ ਜ਼ਖਮੀ ਨੇ ਜੋ ਪਟਿਆਲਾ ਦੇ ਹਸਪਤਾਲ ਦੇ ਵਿੱਚ ਰੈਫਰੈਂਸ ਕੀਤੇ ਗਏ ਨੇ। ਤਮਾਮ ਜਿਹੜੀ ਕਿ ਅੱਜ ਦੀ ਤਸਵੀਰ ਸੀਗੀ ਕਿ ਜਿਸ ਦੇ ਵਿੱਚ ਅ, ਅ, ਜੋ ਅ, Haryana ਪ੍ਰਸ਼ਾਸਨ ਦੇ ਜੋ ਕਰਮਚਾਰੀ ਸੀਗੇ, ਉਹ ਤਕਰੀਬਨ ਜੋ ਬਾਰਡਰ ਤੋਂ ਬਹੁਤ ਜ਼ਿਆਦਾ ਅੱਗੇ ਆ ਕੇ ਜੋ ਕਾਰਵਾਈ ਕੀਤੀ ਹੈ ਤੇ ਬਹੁਤ ਸਾਰਾ ਟਰੈਕਟਰ ਅਤੇ ਜੋ ਗੱਡੀਆਂ ਭੰਨ ਤੋੜ ਕੀਤੀ ਗਈ। ਇਸ ਵਕਤ ਅ, ਜੇ ਗੱਲ ਕੀਤੀ ਜਾਵੇ ਤਾਂ ਅ, ਜਿਸ ਜਿਸ ਜਗ੍ਹਾ ਤੇ ਭੰਨ ਤੋੜ ਗੱਡੀਆਂ ਦੀ ਕੀਤੀ ਗਈ ਸੀ, ਉੱਥੇ ਡੀਜ਼ਲ ਖਿਲਾਰ ਦਿੱਤਾ ਗਿਆ, ਅ, ਜੋ ਟ- ਟਰੈਕਟਰਾਂ ਦੇ ਵਿੱਚੋਂ ਕੱਢ ਕੇ ਡੀਜ਼ਲ ਖਿਲਾਰਿਆ ਗਿਆ ਅਤੇ ਉੱਥੇ ਅ, ਕਿਸੇ ਵੀ ਅ, ਵਿਅਕਤੀ ਦਾ ਆਣਾ ਜਾਣਾ ਮਨਾ ਕੀਤਾ ਹੋਇਆ ਕਿਸਾਨਾਂ ਵੱਲੋਂ। ਉੱਥੇ ਮਿੱਟੀ ਖਿਲਾਰ ਦਿੱਤੀ ਗਈ ਆ ਤਾਂ ਜੋ ਕੋਈ ਵੀ ਅੱਗ ਲੱਗਣ ਦਾ ਅ, ਉੱਥੇ ਅ, ਕਿਸੇ ਵਿਅਕਤੀ ਜਾਂ ਮੀਡੀਆ ਕਰਮੀ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਜੋ ਕੁਛ ਕੀ ਅ, ਕੁਛ ਕੁ ਤਿੰਨ ਤੋਂ ਚਾਰ ਲੋਕ ਉੱਥੇ ਮੌਜੂਦ ਨੇ ਅਤੇ ਜੋ ਅ, ਡੀਜ਼ਲ ਹੈ ਉਸ ਨੂੰ ਸਮੇਟਿਆ ਜਾ ਰਿਹਾ। ਤੇ ਤਮਾਮ ਇਹ ਅੱਜ ਦਿਨ ਭਰ ਦੀ ਤਸਵੀਰ ਰਹੀ, ਖੇਤਾਂ ਦੇ ਵਿੱਚ ਆ ਕੇ ਅ, ਅੱਥਰੂ ਗੈਸ ਦੇ ਗੋਲੇ ਦਾਗੇ ਗਏ, ਵਾਟਰ ਕੈਨਨਸ ਦਾ ਇਸਤੇਮਾਲ ਕੀਤਾ ਗਿਆ ਤੇ ਬਹੁਤ ਸਾਰੇ ਲੋਕ ਅੱਜ ਇਸ ਦੇ ਵਿੱਚ ਜ਼ਖਮੀ ਹੋ ਗਏ। ਕੈਮਰਾ ਪਰਸਨ ਰਵਿੰਦਰ ਦੇ ਨਾਲ ਮੈਂ ਦਲਜੀਤ ਸਿੰਘ, Living India News, Khanauri border.